ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਮੋਸਟ ਡਿਮਾਂਡਿੰਗ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਆ Momos. Momos ਘਰੇ ਕਿਵੇਂ ਬਣਾ ਸਕਦੇ ਆ? ਤੇ ਬਹੁਤ ਜਾਣਿਆਂ ਨੂੰ ਹੁੰਦਾ ਵੀ ਅਸੀਂ Momos ਖਾਣੇ ਆ, ਪਰ ਕਿਸੇ ਨੂੰ ਬਣਾਉਣ ਦਾ ਤਰੀਕਾ ਨਹੀਂ ਪਤਾ ਹੁੰਦਾ। ਤੇ ਅੱਜ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਲੱਗੇ ਆ। ਤੇ ਆਪਾਂ ਗਾਜਰਾਂ ਛਿੱਲ ਲਈਆਂ ਸੀਗੀਆਂ, ਪਿਆਜ਼ ਵੀ ਆਪਾਂ ਛਿੱਲ ਲਿਆ ਸੀ, ਬੰਦ ਗੋਭੀ ਆਪਾਂ ਧੋ ਲਈ ਆ। ਤੇ ਹੁਣ ਆਪਾਂ ਇਹਦੇ ਵਿੱਚ ਬਲੈਂਡਰ ਦੇ ਵਿੱਚ ਇਹਨੂੰ ਕ੍ਰਸ਼ ਕਰਨਾ ਆ। ਇਹਦੇ ਵਿੱਚ ਜਿਹੜੇ ਮੇਨ ਇਨਗਰੀਡੀਅੰਟਸ ਆ, ਮੈਂ ਜਿਹੜੇ ਪਾਉਣੀ ਆ, ਉਹ ਬੰਦ ਗੋਭੀ ਪਾਉਣੀ ਆ, ਪਿਆਜ਼ ਪਾਉਣੀ ਆ ਤੇ ਗਾਜਰਾਂ ਪਾਉਣੀ ਆ। ਤੁਸੀਂ ਸ਼ਿਮਲਾ ਮਿਰਚ ਵੀ ਪਾ ਸਕਦੇ ਆ, ਜਿਹੜੀ ਵੀ ਸਬਜ਼ੀ ਤੁਹਾਨੂੰ ਵਧੀਆ ਲੱਗਦੀ ਆ ਤੁਸੀਂ ਉਹ ਇਹਦੇ ਵਿੱਚ ਐਡ ਕਰ ਸਕਦੇ ਆ। ਪਰ ਮੈਨੂੰ ਜਿਹੜਾ ਆ ਪਸੰਦ ਆ ਉਹ ਗਾਜਰਾਂ, ਗੋਭੀ ਤੇ ਪਿਆਜ਼। ਤੇ ਹੁਣ ਇਹਨੂੰ ਆਪਾਂ ਕੱਦੂਕਸ ਕਰ ਲਾਂਗੇ ਬਰੀਕ ਬਰੀਕ, ਨਾ ਜ਼ਿਆਦਾ ਬਰੀਕ ਕਰਨਾ, ਨਾ ਜ਼ਿਆਦਾ ਮੋਟਾ ਕਰਨਾ, ਨਾਰਮਲ ਸਾਈਜ਼ ਤੇ ਕਰ ਲਾਂਗੇ। ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਅੱਗੇ ਕੀ ਪ੍ਰੋਸੀਜਰ ਆ। ਤੁਸੀਂ ਇਹਦਾ ਇੰਨਾ ਕੁ ਸਾਈਜ਼ ਕਰ ਲੈਣਾ, ਨਾ ਜ਼ਿਆਦਾ ਮੋਟਾ ਆ ਤੇ ਨਾ ਜ਼ਿਆਦਾ ਬਰੀਕ ਆ ਇਹ। ਗਾਜਰਾਂ, ਬੰਦ ਗੋਭੀ ਤੇ ਗੰਢੇ ਇਹ ਆਪਾਂ ਜਿਹੜੇ ਆ ਉਹਦੇ ਵਿੱਚ ਬਲੈਂਡਰ ਦੇ ਵਿੱਚ ਕਰ ਲਿਆ ਸੀ ਤੇ ਬਰੀਕ ਬਰੀਕ ਆਪਾਂ ਇਹਨੂੰ ਕਰ ਲਿਆ। ਕਈ ਜਾਣੇ ਇਹਨੂੰ ਸੌਟੇ ਵੀ ਕਰ ਲੈਂਦੇ ਤੇਲ ਦੇ ਵਿੱਚ, ਪਰ ਆਪਾਂ ਸੌਟੇ ਨਹੀਂ ਕਰਾਂਗੇ ਇਹਨੂੰ, ਤੇਲ ਦੇ ਵਿੱਚ ਨਹੀਂ ਬਿਲਕੁਲ ਵੀ ਇਹਨੂੰ ਭੁੰਨਾਂਗੇ। ਇਹਨੂੰ ਆਪਾਂ ਐਜ਼ it ਹੀ ਪਾਵਾਂਗੇ ਕਿਉਂਕਿ ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਵਾਂਗੇ ਲੂਣ ਤੇ ਮਿਰਚ। ਇਹਦੇ ਵਿੱਚ ਕੋਈ ਵੀ ਮਸਾਲਾ ਨਹੀਂ ਯੂਜ਼ ਕਰਨਾ ਆਪਾਂ, ਠੀਕ ਆ। ਇਹਦੇ ਵਿੱਚ ਇਕੱਲਾ ਆਪਾਂ ਲੂਣ ਤੇ ਮਿਰਚ ਪਾਉਣੀ ਆ ਸਵਾਦ ਅਨੁਸਾਰ। ਤੇ ਮਿਰਚ ਪਾਉਣੀ ਇਹਦੇ ਚ ਆਪਾਂ। ਲਓ ਵੀ, ਇਹਦੇ ਵਿੱਚ ਆਪਾਂ ਲੂਣ ਪਾਤਾ ਸੀ ਸਵਾਦ ਅਨੁਸਾਰ, ਜਿਹੜੀ ਆਪਾਂ ਇਹਦੇ ਚ ਮਿਰਚ ਪਾਤੀ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ Momos ਮਸਾਲਾ। ਕਈ ਇਹਦੇ ਵਿੱਚ ਮੈਗੀ ਮਸਾਲਾ ਵੀ ਯੂਜ਼ ਕਰਦੇ ਆ, ਪਰ ਜਿਹੜਾ ਅਸਲੀ ਫਲੇਵਰ ਆਉਂਦਾ ਆ ਉਹ Momos ਮਸਾਲੇ ਨਾਲ ਹੀ ਆਉਂਦਾ। ਸੋ ਆਪਾਂ ਇਹਦੇ ਵਿੱਚ Momos ਮਸਾਲਾ ਪਾਵਾਂਗੇ। ਤੁਸੀਂ ਇਹਨੂੰ ਆਰਡਰ ਕਰ ਸਕਦੇ ਆ ਕਿਸੇ ਵੀ ਐਪ ਤੋਂ, ਉਹਦੇ ਤੇ ਲਿਖਣਾ ਤੁਸੀਂ Momos ਮਸਾਲਾ ਤੇ ਈਜ਼ੀਲੀ ਤੁਹਾਨੂੰ ਜਿਹੜੀ ਇਦਾਂ ਦੀ ਪੈਕਿੰਗ ਮਿਲ ਜੂਗੀ Momos ਮਸਾਲੇ ਦੀ। ਤੇ ਹੁਣ ਆਪਾਂ ਇਹਦੇ ਵਿੱਚ Momos ਮਸਾਲੇ ਦੇ ਚਮਚੇ ਪਾਵਾਂਗੇ 2 ਤੋਂ 3, ਕਿਉਂਕਿ ਜਿਹੜਾ ਫਲੇਵਰ ਸਾਰਾ ਆਉਣਾ ਆ ਉਹ ਇਸੇ ਮਸਾਲੇ ਦਾ ਆਉਣਾ ਆ। ਤੇ ਜਦੋਂ ਆਪਾਂ ਘਰੇ ਚੀਜ਼ ਬਣਾਉਂਦੇ ਆ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਮੇਰੇ ਅਕੋਰਡਿੰਗ। ਤੇ Momos ਮਸਾਲਾ ਤੁਸੀਂ ਜ਼ਰੂਰ ਇੱਕ ਵਾਰੀ ਆਰਡਰ ਕਰਕੇ ਤੇ ਇਸ ਰੈਸਪੀ ਨਾਲ ਘਰੇ ਬਣਾ ਕੇ ਦੇਖਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਅਦਰਕ ਲਸਣ ਤੁਸੀਂ ਕੁੱਟ ਕੇ ਵੀ ਪਾ ਸਕਦੇ ਆ, ਜੇ ਤੁਸੀਂ ਪੈਕਿੰਗ ਲਿਆਉਣੀ ਆ ਤਾਂ ਤੁਸੀਂ ਪੈਕਿੰਗ ਲਿਆ ਕੇ ਵੀ ਪਾ ਸਕਦੇ ਆ।
ਅਦਰਕ ਲਸਣ ਦਾ ਪੇਸਟ ਜਿਹੜਾ ਸੀਗਾ ਉਹ ਆਪਾਂ ਪਾ ਲਿਆ ਤੇ ਇਹਨੂੰ ਕਰ ਦਿੱਤਾ ਮਿਕਸ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਿਫਾਈਨਡ ਤੇਲ। ਰਿਫਾਈਨਡ ਤੇਲ ਪਾ ਕੇ ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਇਹ ਮੈਂ ਉੱਦਾਂ ਉਸ ਤਰੀਕੇ ਨਾਲ ਬਣਾ ਰਹੀ ਹਾਂ ਜਿਵੇਂ ਨੇਪਾਲੀ ਬਣਾਉਂਦੇ ਆ। ਮੈਂ ਨੇਪਾਲ ਦੇ ਮੇਰੇ ਫਰੈਂਡ ਸੀਗੇ, ਜਦੋਂ ਮੈਂ ਬਾਹਰ ਸੀ ਸਾਈਪ੍ਰੈਸ ਤੋਂ, ਉਹ ਇਸੇ ਤਰੀਕੇ ਨਾਲ ਬਣਾਉਂਦੇ ਹੁੰਦੇ ਸੀਗੇ Momos ਤੇ ਬਹੁਤ ਟੇਸਟੀ ਵੀ ਬਣਦੇ ਸੀ। ਲਓ ਵੀ ਆਪਾਂ ਜਿਹੜਾ ਪੱਤਰਾ ਅੱਜ ਬਣਵਾਇਆ ਆ ਉਹ ਆਪਾਂ ਇਹਦੇ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਪਾਣੀ ਭਰ ਲਿਆ ਉੱਪਰ ਤੱਕ, ਪਾਣੀ ਢੱਕ ਕੇ ਰੱਖ ਦਾਂਗੇ ਤੇ ਇਹਦੇ ਵਿੱਚ ਆ ਜਿਹੜਾ ਜਦੋਂ ਇਹ ਪਾਣੀ ਪੂਰਾ ਉਬਲਣ ਲੱਗ ਜਾਊਗਾ, ਇਹਦੇ ਰਾਹੀਂ ਜਿਹੜੀ ਆਪਣੀ ਸਟੀਮ ਬਣਨੀ ਆ। ਹੁਣ ਆਪਾਂ ਇਹਨੂੰ ਪੱਤਰਾ ਤਾਂ ਬਣਾਇਆ ਸੀ ਤਾਂ ਕਿ ਸੇਕ ਵਿਚਾਲੇ ਵਿਚਾਲੇ ਰਵੇ ਤੇ ਭਾਂਡਾ ਕਾਲਾ ਨਾ ਹੋਵੇ। ਤੇ ਹੁਣ ਇਹਨੂੰ ਆਪਾਂ ਬੰਦ ਕਰਤਾ ਆ ਤੇ ਇਹਦੇ ਵਿੱਚ ਜਦੋਂ ਪਾਣੀ 'ਚ ਉਬਾਲ ਆਊਗਾ ਫਿਰ ਆਪਾਂ Momos ਰੱਖਾਂਗੇ। ਓਨਾ ਟਾਈਮ ਜਿਹੜਾ ਆਪਾਂ Momos ਵਾਲਾ ਆਟਾ ਆ ਉਹ ਗੁੰਨਾਂਗੇ। ਮਤਲਬ ਇਹ ਹੈਗਾ ਆ ਮੈਦਾ, ਮੈਦੇ ਦੇ Momos ਬਣਦੇ ਆ। ਤੇ ਮੈਦੇ ਨੂੰ ਹੁਣ ਆਪਾਂ ਜਿਹੜਾ ਆ ਗੁੰਨ ਲਵਾਂਗੇ। ਗੁੰਨਣਾ ਕਿਵੇਂ ਆ? ਨਾ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਜ਼ਿਆਦਾ ਢਿੱਲਾ ਹੋਣਾ ਚਾਹੀਦਾ ਆ। ਥੋੜਾ ਥੋੜਾ ਪਾਣੀ ਪਾ ਕੇ ਪਹਿਲਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਰਿਫਾਈਨਡ ਪਾ ਲਾਂਗੇ। ਰਿਫਾਈਨਡ ਪਾ ਕੇ ਮਿਕਸ ਕਰ ਲਾਂਗੇ। ਫਿਰ ਆਪਾਂ ਇਹਦੇ ਵਿੱਚ ਜਿਹੜਾ ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ। ਸਮੂਥ ਹੋਣਾ ਚਾਹੀਦਾ ਆਟਾ ਬਿਲਕੁਲ। ਆਟਾ ਆਪਾਂ ਜਿਹੜਾ ਇੰਨਾ ਸਮੂਥ ਗੁੰਨ ਲਿਆ ਆ, ਠੀਕ ਆ, ਤੇ ਇਹਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਹੀ ਢੱਕਣਾ ਆ, ਨਹੀਂ ਤਾਂ ਇਹਦੇ ਤੇ ਸਿੱਕਰੀ ਜਿਹੀ ਆ ਜਾਣੀ ਆਟੇ ਤੇ, ਤੇ ਇਹਦੇ ਤੇ Momos ਫਿਰ ਬਣਨੇ ਨਹੀਂ। ਹੁਣ ਇਹਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਐਨ ਢੱਕ ਦਿੱਤਾ ਆ। ਤੇ ਹੁਣ ਜਿਹੜਾ ਆਪਣਾ ਇੱਧਰ ਪਾਣੀ ਆ ਉਹ ਗਰਮ ਹੋਈ ਜਾਂਦਾ ਆ, ਠੀਕ ਆ। ਪਾਣੀ ਜਦੋਂ ਉਬਾਲੇ ਆਉਣ ਲੱਗ ਪਏ, ਉਦੋਂ ਹੀ ਆਪਣੇ Momos ਬਣ ਜਾਣਗੇ। ਹੁਣ ਜਿਹੜੀ ਉਹ ਛਾਨਣੀ ਆ ਜਿਹਦੇ ਵਿੱਚ ਆਪਾਂ Momos ਰੱਖਣੇ ਆ, Momos ਦਾ ਭਾਂਡਾ ਸਪੈਸ਼ਲ ਲੈ ਕੇ ਆਏ ਸੀ। ਜੇਕਰ ਤੁਹਾਡੇ ਕੋਲ Momos ਦਾ ਭਾਂਡਾ ਨਹੀਂ ਹੈਗਾ ਤਾਂ ਤੁਸੀਂ ਇੱਕ ਬਾਊਲ ਦੇ ਵਿੱਚ ਪਾਣੀ ਪਾ ਕੇ ਨੀਚੇ ਕੋਈ ਗਲਾਸ ਜਾਂ ਕੌਲੀ ਰੱਖ ਕੇ ਉਹਦੇ ਉੱਤੇ ਜਿਹੜੀ ਆਪਣੇ ਛਾਨਣੀਆਂ ਹੁੰਦੀਆਂ ਵੱਡੀਆਂ ਉਹ ਟਿਕਾ ਕੇ ਉਹਦੇ ਤੇ ਵੀ Momos ਬਣਾ ਸਕਦੇ ਆ। ਤੇ ਆਪਣੇ ਕੋਲ ਭਾਂਡਾ ਹੈਗਾ, ਸੋ ਆਪਾਂ ਭਾਂਡੇ 'ਚ ਬਣਾਵਾਂਗੇ। ਇਹਦੇ ਵਿੱਚ ਹੁਣ ਆਪਾਂ ਰਿਫਾਈਨਡ ਤੇਲ ਲਾਵਾਂਗੇ, ਬਰੱਸ਼ ਕਰ ਦਾਂਗੇ ਥੋੜਾ ਥੋੜਾ, ਤਾਂ ਕਿ ਜਿਹੜੇ ਆਪਣੇ Momos ਚਿੰਬੜਨ ਨਾ ਤੇ ਜਦੋਂ ਉਹ ਬਣ ਗਏ ਤਾਂ ਜਿਹੜੇ ਆਪਾਂ ਈਜ਼ੀਲੀ ਕੱਢ ਸਕੀਏ। ਚੰਗੀ ਤਰ੍ਹਾਂ ਆਪਾਂ ਇਹਦੇ ਤੇ ਜਿਹੜਾ ਆ ਆਇਲ ਲਗਾ ਲਿਆ। ਦੋ ਤਰੀਕਿਆਂ ਨਾਲ ਬਣਾ ਸਕਦੇ ਆ। ਇੱਕ ਤਾਂ ਆਪਾਂ ਛੋਟੀਆਂ ਛੋਟੀਆਂ ਲੋਈਆਂ ਲੈ ਕੇ ਐਵੇਂ ਬਣਾ ਲਾਂਗੇ। ਇੰਨੀ ਪਤਲੀ ਰੱਖਣੀ ਹੈ ਇਹ ਲੋਈ, ਨਾ ਜ਼ਿਆਦਾ ਮੋਟੀ ਨਾ ਜ਼ਿਆਦਾ ਪਤਲੀ। ਫਿਰ ਆਪਾਂ ਇਹਦੇ ਵਿੱਚ ਆ ਜਿਹੜਾ ਆਪਣਾ ਸਮਾਨ ਰੈਡੀ ਕੀਤਾ ਆ, ਉਹਦੀ ਫਿਲਿੰਗ ਕਰਾਂਗੇ। ਫਿਰ ਆਪਾਂ ਇਹਨੂੰ ਇਧਰੋਂ ਫੜ ਕੇ ਗੋਲ ਗੋਲ ਘੁਮਾ ਦਾਂਗੇ। ਲਓ ਵੀ ਆਪਾਂ ਪੇੜਾ ਬਣਾ ਲਿਆ ਸੀ। ਇਹਨੂੰ ਹੁਣ ਆਪਾਂ ਰੋਟੀ ਵਾਂਗੂ ਗੋਲ ਗੋਲ ਵਧਾ ਲੈਣਾ। ਗੋਲ ਗੋਲ ਵਧਾ ਕੇ ਤੇ ਗਲਾਸ ਦੀ ਹੈਲਪ ਨਾਲ ਇਹਨੂੰ ਆਪਾਂ ਜਿਹੜਾ ਕੱਟ ਲੈਣਾ। ਤੇ ਸੇਮ ਉਵੇਂ ਇਹਨੂੰ ਭਰ ਲੈਣਾ। ਲਓ ਬਈ, ਆਪਾਂ ਇਹਦੇ ਨਾਲ ਟਮਾਟਰਾਂ ਦੀ ਜਿਹੜੀ ਚਟਨੀ ਬਣਾਵਾਂਗੇ। ਇਸੇ ਪਾਣੀ ਵਿੱਚ ਮੈਂ ਜਿਹੜੇ ਟਮਾਟਰ ਸੱਟ ਦੂੰਗੀ, ਪਾਣੀ ਦੇ ਨਾਲ ਦੇ ਜਿਹੜੇ ਗਰਮ ਪਾਣੀ ਦੇ ਵਿੱਚ ਨਾਲ ਨਾਲ ਆਪਣੇ ਟਮਾਟਰ ਵੀ ਬੋਇਲ ਹੋ ਜਾਣਗੇ। ਟਮਾਟਰ ਆਪਣੇ ਹੋ ਗਏ ਆ ਬੋਇਲ, ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਇੱਦਾਂ ਹੀ। ਤੇ ਇਹਦੀ ਆਪਾਂ ਬਣਾਵਾਂਗੇ ਸੌਸ। ਤੇ ਇੱਧਰ ਆਪਣੇ Momos ਹੋ ਗਏ ਆ ਰੈਡੀ, ਤੇ ਹੁਣ ਆਪਾਂ Momos ਰੱਖਾਂਗੇ ਇਹਦੇ ਤੇ ਬਣਾ ਕੇ ਤੇ ਇਹਨੂੰ ਢੱਕ ਦੇਵਾਂਗੇ। ਹੁਣ ਇਹ ਸਟੀਮ ਦੇ ਨਾਲ ਜਿਹੜੇ ਆਪਣੇ Momos ਬਣ ਜਾਣਗੇ। ਇਹਦੇ ਵਿੱਚ ਕੋਈ ਵੀ ਆਪਾਂ ਤੜਕਾ ਨਹੀਂ ਲਾਇਆ, ਸਬਜ਼ੀ ਨੂੰ ਤੜਕਾ ਨਹੀਂ ਲਾਇਆ ਹੈਗਾ, ਐਕਸਟਰਾ ਆਇਲ ਨਹੀਂ ਪਾਇਆ, ਜਸਟ ਉਦੋਂ ਹੀ ਥੋੜਾ ਜਿਹਾ ਰਿਫਾਈਨਡ ਪਾਇਆ ਸੀਗਾ ਤੇ ਤਾਂ ਕਿ ਥੋੜੇ ਜੂਸੀ ਜਿਹੇ ਬਣਨ Momos ਆਪਣੇ। ਤੇ ਹੁਣ ਆਪਾਂ ਢੱਕ ਦਿੱਤੇ। ਹੁਣ ਇਹਦਾ ਨੈਕਸਟ ਪ੍ਰੋਸੀਜਰ ਇਹੀ ਆ ਵੀ ਇਹ ਜਿਹੜੀ ਆ ਸਟੀਮ ਦੇ ਨਾਲ ਹੀ ਰੈਡੀ ਹੋਣਗੇ ਤੇ ਉਨੇ ਆਪਾਂ ਜਿਹੜੀ ਆ ਟਮਾਟਰਾਂ ਦੀ ਸੌਸ ਆ ਜਿਹੜੀ ਰੈਡੀ ਕਰ ਲਾਂਗੇ। ਟਮਾਟਰ ਆਪਾਂ ਤਿੰਨ ਲੈ ਲਏ ਆ, ਇਹਨਾਂ ਦੇ ਜਿਹੜੇ ਛਿਲਕੇ ਉਹ ਆਪੇ ਰਿਮੂਵ ਹੋ ਗਏ ਕਿਉਂਕਿ ਇਹ ਪੂਰੀ ਤਰ੍ਹਾਂ ਜਿਹੜੇ ਆ ਬੋਇਲ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਲਾਵਾਂਗੇ ਤੜਕਾ। ਤੁਹਾਨੂੰ ਆਪਾਂ ਜਿਹੜਾ ਲੂੰਬਾ ਬਣਾਇਆ ਸੀ ਉਹਦਾ ਵੀ ਫਾਇਦਾ ਦੱਸਦੇ ਵੀ ਲੂੰਬਾ ਬਣਾਉਣ ਦਾ ਫਾਇਦਾ ਕੀ ਸੀਗਾ। ਇੱਕ ਤਾਂ ਇਹ ਆ ਵੀ ਇਹਦੇ ਵਿੱਚ ਜਿਹੜਾ ਧੂੰਆਂ ਆ ਉਹ ਸਾਰਾ ਪਾਸ ਆਊਟ ਹੁੰਦਾ, ਇੱਧਰ ਦੀ ਲੰਘ ਜਾਂਦਾ। ਦੂਸਰਾ ਫਾਇਦਾ ਇਹ ਆ ਵੀ ਇੱਕ ਪਾਸੇ ਤੁਸੀਂ ਚੁੱਲ੍ਹੇ ਤੇ ਕੰਮ ਕਰ ਰਹੇ ਆ ਤਾਂ ਪਿੱਛੇ ਤੁਸੀਂ ਕੋਈ ਵੀ ਦੂਸਰਾ ਕੰਮ ਕਰ ਸਕਦੇ ਆ। ਇੱਥੇ ਤੱਕ ਪੂਰਾ ਪ੍ਰੋਪਰ ਸੇਕ ਆਉਂਦਾ ਆ। ਹੁਣ ਮੈਂ ਸੋਚਿਆ ਵੀ ਇੱਥੇ ਤਾਂ ਆਪਣੇ ਜਿਹੜੇ Momos ਬਣ ਰਹੇ ਆ ਤੇ ਆਪਾਂ ਪਿੱਛੇ ਜਿਹੜੀ ਆ ਸੌਸ ਬਣਾ ਲਈਏ ਜਿਹੜੀ ਆਪਾਂ ਟਮਾਟਰਾਂ ਦੀ ਬਣਾਉਣੀ ਆ। ਤੇ ਸੌਸ ਬਣਾਉਣ ਨੂੰ ਆਪਾਂ ਜਿਹੜੇ ਵਾਈਟ ਤਿਲ ਹੁੰਦੇ ਆ ਉਹ ਯੂਜ਼ ਕਰਾਂਗੇ। ਥੋੜੇ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਵਾਈਟ ਤਿਲ। ਆਇਲ ਦੇ ਵਿੱਚ ਇਹਨੂੰ ਥੋੜਾ ਜਿਹਾ ਸੌਟੇ ਕਰਾਂਗੇ।
ਫਿਰ ਆਪਾਂ ਇਹਦੇ ਵਿੱਚ ਲਾਲ ਮਿਰਚਾਂ ਪਾਵਾਂਗੇ 4 ਤੋਂ 5। ਆਪਣੀ ਮਿਰਚਾਂ ਤੇ ਜਿਹੜਾ ਤਿਲ ਉਹ ਸੌਟੇ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇਹਦੇ ਵਿੱਚ ਆਪਾਂ ਜਿਹੜੀ ਆ ਲਾਲ ਮਿਰਚ ਦੂਜੀ ਨਹੀਂ ਐਡ ਕਰਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਸੁੱਕੀ ਲਾਲ ਮਿਰਚ ਜਿਹੜੀ ਆ ਉਹ ਪਾ ਦਿੱਤੀ ਆਲਰੇਡੀ, ਤੇ ਹੁਣ ਇਹਦੇ ਵਿੱਚ ਦੂਜੀ ਮਿਰਚ ਪਾਉਣ ਦੀ ਲੋੜ ਨਹੀਂ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਲੂਣ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਅਦਰਕ ਲਸਣ ਦਾ ਪੇਸਟ। ਥੋੜਾ ਜਿਹਾ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਤਾ, ਥੋੜਾ ਜਿਹਾ ਆਪਾਂ ਇਹਦੇ ਵਿੱਚ ਤਿਲ ਪਾ ਦਿੱਤੇ ਤੇ ਲਾਲ 3 ਤੋਂ 4 ਜਿਹੜੀਆਂ ਮਿਰਚਾਂ ਪਾ ਦਿੱਤੀਆਂ। ਤੇ ਹੁਣ ਇਹਨੂੰ ਥੋੜਾ ਜਿਹਾ ਆਪਾਂ ਇਹਦੇ ਤੇ ਸੌਟੇ ਕਰ ਲਾਂਗੇ ਤੇ ਇਹਨੂੰ ਬਾਅਦ ਚ ਜਿਹੜਾ ਹੈ ਆਪਾਂ ਬਲੈਂਡਰ ਦੇ ਵਿੱਚ ਬਲੈਂਡ ਕਰ ਲਾਂਗੇ। ਇਹਨੂੰ ਜ਼ਿਆਦਾ ਉਹ ਕਰਨੇ ਦੀ ਲੋੜ ਨਹੀਂ ਹੈਗੀ, ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਟਮਾਟਰ ਹੈ ਆਪਣੇ ਆਲਰੇਡੀ ਬੋਇਲ ਸੀਗੇ, ਸੋ ਇੰਨਾ ਕੁੱਕ ਕਰਨੇ ਦੀ ਲੋੜ ਨਹੀਂ ਹੈਗੀ। ਤੇ ਜਿਹੜੀਆਂ ਮਿਰਚਾਂ ਤੇ ਤਿਲ ਸੀ ਉਹ ਆਪਾਂ ਪਹਿਲਾਂ ਥੋੜੇ ਜਿਹੇ ਸੌਟੇ ਕਰ ਲਏ। ਤੇ ਇਹਦੇ ਵਿੱਚ ਕੋਈ ਵੀ ਹਲਦੀ ਜਾਂ ਮਸਾਲਾ ਆਪਾਂ ਐਡ ਨਹੀਂ ਕਰਨਾ। ਜਿਵੇਂ ਆਪਾਂ Momos ਦਾ ਸਮਾਨ ਬਣਾਇਆ ਸੀ, ਉਹਦੇ ਵਿੱਚ ਵੀ ਆਪਾਂ ਨੂੰ ਕੱਲਾ ਲੂਣ, ਮਿਰਚ ਤੇ Momos ਮਸਾਲਾ ਪਾਉਣ ਦੀ ਨੀਡ ਆ। ਉਹਦੇ ਵਿੱਚ ਵੀ ਆਪਾਂ ਹਲਦੀ ਜਾਂ ਦੂਸਰੇ ਮਸਾਲੇ ਨਹੀਂ ਯੂਜ਼ ਕਰਨੇ। ਉਹਦੇ ਨਾਲ ਕੀ ਆ, ਜਿਹੜਾ ਉਹ ਮਸਾਲਾ ਆਪਾਂ ਯੂਜ਼ ਕਰਦੇ ਉਹਨਾਂ ਨਾਲ ਹੀ ਫਲੇਵਰ ਆਉਣਗੇ। ਸੋ ਆਪਣੀ ਜਿਹੜੀ ਆ ਸੌਸ ਆ ਉਹ ਰੈਡੀ ਹੋ ਗਈ ਆ। ਹੁਣ ਆਪਾਂ ਇਹਨੂੰ ਕਰਾਂਗੇ ਬਲੈਂਡ, ਤੇ ਜਦੋਂ ਬਲੈਂਡ ਕਰ ਲਈ ਉਦੋਂ ਬਾਅਦ ਥੋੜਾ ਜਿਹਾ ਉਹਨੂੰ ਸੇਕ ਫੇਰ ਲਗਾਵਾਂਗੇ। ਲਓ ਬਈ, ਥੋੜਾ ਜਿਹਾ ਇਹਦੇ 'ਚ ਦੁਬਾਰਾ ਆਇਲ ਪਾ ਕੇ ਆਪਣੀ ਸੌਸ ਹੈ ਉਹ ਜਿਹੜੀ ਚੰਗੀ ਤਰ੍ਹਾਂ ਬਲੈਂਡ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਉਹਨਾਂ ਲਈ ਆ ਸੌਸ ਜਿਹੜੇ ਥੋੜੇ ਜਿਹਾ ਸਪਾਈਸੀ ਖਾਣਾ ਪਸੰਦ ਕਰਦੇ ਆ, ਸਪਾਈਸੀ ਖਾ ਲੈਂਦੇ ਆ। ਥੋੜੀ ਜਿਹੀ ਕਰੀਮੀ ਫਾਰਮ ਦੇ ਵਿੱਚ ਰੱਖਣੀ ਆ। ਹੁਣ ਆਪਾਂ ਇਹਨੂੰ ਇੱਕ ਦੋ ਉਬਾਲ ਦੇ ਦਾਂਗੇ ਤੇ ਆਪਣੀ ਜਿਹੜੀ ਆ ਸੌਸ ਰੈਡੀ ਹੋ ਜੂਗੀ। ਜਿਹੜੇ ਵੱਧ ਸਪਾਈਸੀ ਖਾਣਾ ਪਸੰਦ ਕਰਦੇ ਉਹਨਾਂ ਲਈ ਇਹ ਤਿਲਾਂ ਵਾਲੀ ਸੌਸ ਆ। ਤੁਸੀਂ ਇਦਾਂ ਵੀ ਕਰ ਸਕਦੇ, ਇਦਾਂ ਵੀ ਬਣਾ ਸਕਦੇ ਜਿੱਦਾਂ ਮੈਂ ਦੱਸਿਆ। ਜੇ ਤੁਸੀਂ ਇਦਾਂ ਨਹੀਂ ਬਣਾਉਣੀ, ਦੁਬਾਰਾ ਉਹਨੂੰ ਨਹੀਂ ਉਹ ਕਰਨਾ। ਤੁਸੀਂ ਜਸਟ ਕੀ ਕਰਨਾ, ਟਮਾਟਰ ਨੂੰ ਬੋਇਲ ਕਰਨਾ ਆ, ਟਮਾਟਰ ਨੂੰ ਗ੍ਰਾਈਂਡ ਕਰ ਲੈਣਾ ਆ, ਠੀਕ ਆ। ਉਸ ਤੋਂ ਬਾਅਦ ਆ ਜਿਹੜਾ ਵਿੱਚ ਤੁਸੀਂ ਥੋੜ੍ਹਾ ਜਿਹਾ ਤੇਲ ਪਾ ਕੇ ਥੋੜ੍ਹੀ ਜਿਹੀ ਲਾਲ ਮਿਰਚ ਦੂਸਰੀ ਵੀ ਯੂਜ਼ ਕਰ ਸਕਦੇ ਆ ਜਿਹੜੀ ਪੀਸੀ ਹੋਈ ਹੁੰਦੀ ਆ, ਤੇ ਉਹਨੂੰ ਸਾਰੇ ਨੂੰ ਸੌਟੇ ਕਰ ਲੈਣਾ ਆ। ਉਹ ਇੱਕ ਵਾਰੀ 'ਚ ਹੋ ਜਾਊਗਾ। ਜੇ ਤੁਸੀਂ ਲਾਲ ਮਿਰਚ ਇੱਦਾਂ ਪਾਉਣੀ ਆ ਤਾਂ ਉਹਨੂੰ ਥੋੜ੍ਹਾ ਜਿਹਾ ਪਹਿਲਾਂ ਸੌਟੇ ਕਰਕੇ ਫੇਰ ਹੀ ਜਿਹੜਾ ਉਹਦੇ ਵਿੱਚ ਪਊਗਾ ਤਿਲ ਤੇ ਉਹ। ਸੋ ਇੱਧਰ ਆਪਣੇ Momos ਤੁਸੀਂ ਦੇਖ ਸਕਦੇ ਆ। Momos ਦੀ ਪੱਕਣ ਦੀ ਨਿਸ਼ਾਨੀ ਇਹ ਹੁੰਦੀ ਆ ਵੀ ਨੀਚੇ ਥੋੜ੍ਹਾ ਜਿਹਾ, ਮੈਂ ਤੁਹਾਨੂੰ ਪਲਟ ਕੇ ਦਿਖਾਉਣੀ ਆ ਵੀ ਇਹਦੀ ਨਿਸ਼ਾਨੀ ਕੀ ਆ ਕਿ ਤੁਹਾਡਾ Momos ਜਿਹੜਾ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਚੱਕ ਕੇ ਦੇਖਾਂਗੇ ਇੱਕ Momos ਨੂੰ। ਦੇਖੋ, ਨੀਚੇ ਇਦਾਂ ਬੁਲਬੁਲਾ ਜਿਹਾ ਬਣ ਜਾਂਦਾ। ਜਦੋਂ ਇਦਾਂ ਬੁਲਬੁਲਾ ਜਿਹਾ ਬਣ ਜਾਂਦਾ ਆ ਤੇ ਤੁਹਾਡਾ Momos it means ਕੀ ਆ ਕਿ ਰੈਡੀ ਆ। ਤੇ ਇੰਨੀ ਜ਼ਿਆਦਾ ਉਹਦੇ ਤੇ ਜਦੋਂ ਸ਼ਾਈਨ ਆ ਗਈ ਤਾਂ ਤੁਹਾਡੇ Momos ਆ ਜਿਹੜੇ ਉਹ ਰੈਡੀ ਹੋ ਗਏ ਆ, ਤੁਸੀਂ ਇਹਨੂੰ ਸਰਵ ਕਰ ਸਕਦੇ ਆ। ਹੁਣ ਜਿਹੜੇ ਆਪਣੇ Momos ਇਹ ਰੈਡੀ ਹੋ ਗਏ, ਇੱਧਰ ਆਪਣੀ ਸੌਸ ਰੈਡੀ ਹੋ ਗਈ ਆ। ਤੇ ਅੱਜ ਆਪਣੇ ਪਾਪਾ ਜੀ ਘਰੇ ਹੈ ਨਹੀਂਗੇ, ਸੋ ਆਪਾਂ ਮਹਿਕ ਨੂੰ ਟੇਸਟ ਕਰਾਵਾਂਗੇ ਤੇ ਮਹਿਕ ਦੱਸਣਗੇ ਰਿਵਿਊ ਵੀ ਕਿੱਦਾਂ ਦੇ ਬਣੇ, ਉਹਨਾਂ ਨੂੰ ਸਵਾਦ ਲੱਗੇ ਜਾਂ ਨਹੀਂ ਲੱਗੇ। ਬਸ ਇਹੀ ਸੀਗੀ ਰੈਸਪੀ। ਥੋੜ੍ਹੀ ਜਿਹੀ ਖੇਚਲ ਵੱਧ ਹੁੰਦੀ ਆ ਇਹਨੂੰ ਬਣਾਉਣ ਵਿੱਚ Momos ਨੂੰ। ਖਾਣ ਨੂੰ ਤਾਂ 2-4 ਮਿੰਟ ਹੀ ਲੱਗਦੇ ਕਿਉਂਕਿ ਬਹੁਤ ਸਵਾਦ ਬਣਦੇ ਆ, ਬਟ ਇਹਦੇ ਪਿੱਛੇ ਮਿਹਨਤ ਬਹੁਤ ਲੱਗਦੀ ਹੈ ਜੇ ਕੋਈ ਇੰਨੀ ਮਿਹਨਤ ਕਰਨਾ ਚਾਹੁੰਦਾ ਆ, ਕਿਉਂਕਿ ਜਦੋਂ ਆਪਾਂ ਰੇਹੜੀਆਂ ਤੋਂ ਖਾਂਦੇ ਆ, ਬਾਹਰੋਂ ਖਾਂਦੇ ਆ, ਉਹ ਉਨਾ ਸਵਾਦ ਨਹੀਂ ਹੁੰਦਾ ਜਿੰਨੀ ਤੁਸੀਂ ਆਪਦੇ ਘਰੇ ਬਣਾ ਕੇ ਚੀਜ਼ ਖਾਂਦੇ ਆ। ਤੇ ਇਹਦੇ 'ਚ ਆਪਾਂ ਨੂੰ ਪਤਾ ਹੋਊਗਾ ਵੀ ਆਪਾਂ ਇਹਦੇ ਵਿੱਚ ਕੀ ਕੀ ਐਡ ਕੀਤਾ ਆ। ਸੋ ਰੈਸਪੀ ਜ਼ਰੂਰ ਟਰਾਈ ਕਰਿਓ ਤੇ ਆਪਾਂ ਮਹਿਕਦੀਪ ਦੇ ਰਿਵਿਊ ਲੈਂਦੇ ਆ ਤੇ ਮਹਿਕਦੀਪ ਦੱਸਣਗੇ ਕਿੱਦਾਂ ਦੇ ਬਣੇ। ਲਓ ਵੀ, ਜੇਕਰ ਤੁਸੀਂ ਇਹਨੂੰ ਸੌਸ ਕੈਚਅਪ ਦੇ ਨਾਲ ਸਰਵ ਕਰਨਾ, ਕੈਚਅਪ ਨਾਲ ਵੀ ਕਰ ਸਕਦੇ ਆ। ਜੇ ਤੁਸੀਂ ਜਿਹੜੀ ਘਰੇ ਸੌਸ ਬਣਾਈ ਹੈ ਉਹਦੇ ਨਾਲ ਸਰਵ ਕਰਨਾ, ਉਹਦੇ ਨਾਲ ਵੀ ਕਰ ਸਕਦੇ, ਕਿਉਂਕਿ ਕਈ ਬੰਦੇ ਘੱਟ ਮਿਰਚ ਖਾਂਦੇ ਆ। ਸੋ ਹੁਣ ਆਪਾਂ ਮਹਿਕਦੀਪ ਦੇ ਰਿਵਿਊ ਲੈਂਦੇ ਆ ਵੀ ਉਹਨਾਂ ਨੂੰ ਕਿੱਦਾਂ ਦੇ ਲੱਗੇ Momos. ਲਓ ਵੀ, ਮਹਿਕਦੀਪ ਦੱਸਣਗੇ ਵੀ ਕਿਵੇਂ ਦੇ ਬਣੇ। ਪਾਪੇ ਵਾਂਗੂ ਰਿਵਿਊ ਦੇਣੇ ਆ।
ਬਹੁਤ ਘੈਂਟ ਬਣਿਆ, ਸਿਰਾ ਕੋਕਾ।
ਚਲੋ ਵੀ, ਮਿਲਦੇ ਆ ਕਿਸੇ ਨਵੀਂ ਵੀਡੀਓ।
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜਾ ਆਪਾਂ ਬਾਜ਼ਾਰ ਚੋਂ Momos ਖਾਂਦੇ ਹਾਂ, ਤੁਸੀਂ ਵਿੱਚੋਂ ਦੇਖੋ ਉਹ ਕਿਵੇਂ ਸੁੱਕਾ ਪਿਆ ਹੁੰਦਾ। ਇਹ ਚੀਜ਼ ਉਹਦੀ ਨਿਸ਼ਾਨੀ ਹੁੰਦੀ ਵੀ ਉਹ ਬੇਹਾ ਹੁੰਦਾ। ਐਂ ਨਹੀਂ ਪਤਾ ਵੀ ਉਹ ਮੰਨ ਲਓ ਵੀ ਫਰਿੱਜ 'ਚ ਕਿੰਨੇ ਦਿਨਾਂ ਦਾ ਲੱਗਿਆ ਪਿਆ ਹੁੰਦਾ ਤੇ ਕਿੰਨੇ ਦਿਨ ਬਾਅਦ ਸਟੀਮ ਕਰਦੇ ਆ ਉਹ। ਤੇ ਇਹ ਜਿਹੜਾ ਘਰੇ ਬਣਾਉਣੇ ਆ ਆਪਾਂ, ਘਰੇ ਦੀ ਨਿਸ਼ਾਨੀਆਂ ਵਿੱਚੋਂ ਤਾਜ਼ਾ ਸਮਾਨ ਆ ਜਿਹੜਾ ਉਹ ਚਮਕ ਰਿਹਾ ਵਿੱਚ ਇੱਦਾਂ।
ਸੋ ਇਹ ਸੀ ਅੱਜ ਦੀ Momos ਦੀ ਰੈਸਪੀ। I hope ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ, ਉਹਦੇ ਨਾਲ ਹੌਸਲਾ ਅਫਜ਼ਾਈ ਮਿਲਦੀ ਆ ਮੈਨੂੰ ਤੇ ਮੇਰਾ ਜੀ ਕਰਦਾ ਵੀ ਮੈਂ ਹੋਰ ਵੀ ਕੰਮ ਕਰਾਂ ਤੇ ਤੁਹਾਡੇ ਲਈ ਹੋਰ ਵੀ ਰੈਸਪੀ ਲੈ ਕੇ ਆਵਾਂ। ਸੋ ਅੱਜ ਦੀ ਰੈਸਪੀ ਆਪਣੀ ਹੋ ਗਈ ਆ ਡਨ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।